ਰੂਟੀਨ ਜਿਹੜੀ ਮੀਟਿੰਗ ਬਲਾਕ ਪ੍ਰੈਜ਼ੀਡੈਂਟਸ ਦੇ ਨਾਲ ਕਰ ਰਹੇ ਹਾਂ, ਕਿਉਂਕਿ ਬਲਾਕ ਪ੍ਰੈਜ਼ੀਡੈਂਟ ਹੈ ਜਿਹੜਾ ਮੈਨੂੰ ਲੱਗਦਾ ਕਿ ਅਖੀਰਲੀ ਕੜੀ ਹੈ ਜਿਹੜੀ ਸਾਡੀ ਹੈ। ਹਰ ਬਲਾਕ ਦੇ ਵਿੱਚ ਦੋ ਦੋ ਤਿੰਨ ਤਿੰਨ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਥੱਲੇ ਕਮੇਟੀਆਂ ਨੇ। ਸੋ ਉਹਨਾਂ ਨੂੰ ਮਿਲ ਕੇ ਹਰ ਹਲਕੇ ਦਾ ਕਿ ਕਿਸ ਤਰੀਕੇ ਦਾ ਸਿਨੈਰੀਓ ਹੈ ਨੀਚੇ, ਕੀ ਆਪਣੇ ਚ ਕਮੀਆਂ ਹੈ, ਕੀ ਆਪਾਂ ਨੂੰ ਹੋਰ ਉਹਦੇ ਵਿੱਚ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਉਹਨੀ ਅਮੈਂਡਮੈਂਟ ਕਰਨ ਦੀ ਲੋੜ ਹੈ, ਸੁਧਾਰ ਲਿਆਉਣ ਦੀ ਲੋੜ ਹੈ। ਇਸ ਕਰਕੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ ਤਾਂ ਜੋ ਇਲੈਕਸ਼ਨਾਂ ਤੋਂ ਬਾਅਦ, ਪਾਰਲੀਮੈਂਟ ਦੇ ਇਲੈਕਸ਼ਨਾਂ ਤੋਂ ਬਾਅਦ ਬਲਾਕ ਪ੍ਰੈਜ਼ੀਡੈਂਟ ਦੇ ਲੋਕਾਂ ਦਾ ਧੰਨਵਾਦ ਕਰਨਾ ਵੀ ਬਣਦਾ ਹੈ ਔਰ ਨਾਲ ਨਾਲ ਜਿੱਥੇ ਜਿੱਥੇ ਸਾਡੀਆਂ ਕਮੀਆਂ ਰਹੀਆਂ, ਜਿਹੜੇ ਬਲਾਕ 'ਚ ਅਸੀਂ ਕਮਜ਼ੋਰ ਰਹੇ ਔਰ ਉੱਥੇ ਅਸੀਂ ਕਿਵੇਂ ਅੱਗੇ ਕਾਮਯਾਬ ਹੋਵਾਂਗੇ, ਕੀ ਸੁਧਾਰ ਲਿਆਉਣੇ, ਉਹਦੇ ਬਾਰੇ ਅੱਜ ਅਸੀਂ ਚਰਚਾ ਕਰਨ ਵਾਸਤੇ ਇਹਨੂੰ ਚਾਰ ਭਾਗਾਂ 'ਚ ਅਸੀਂ ਵੰਡਿਆ। ਪੂਰੇ ਪੰਜਾਬ ਨੂੰ ਲੋਕ ਸਭਾ ਵਾਈਜ਼ ਅਸੀਂ ਬਲਾਕ ਪ੍ਰੈਜ਼ੀਡੈਂਟ ਬੁਲਾ ਕੇ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ। ਅੱਜ ਦੋ ਭਾਗਾਂ ਦੀਆਂ ਜਿਹੜੀਆਂ ਬਲਾਕਸ ਦੀਆਂ ਮੀਟਿੰਗ ਹੈ, ਯਾਨੀ ਕਿ ਅੱਧੇ ਪੰਜਾਬ ਦੇ ਬਲਾਕਸ ਦੀਆਂ ਅੱਜ ਕਰਾਂਗੇ, ਅੱਧੇ ਪੰਜਾਬ ਦੇ ਬਲਾਕਸ ਦੀਆਂ ਆਉਣ ਵਾਲੇ ਇੱਕ ਅੱਧੇ ਦਿਨ ਨੂੰ ਕਰਾਂਗੇ।
ਅੱਜ ਵਾਲੇ ਜਿਹੜੇ ਬਲਾਕਸ ਨੇ, ਉਹ ਕਿਹੜੇ ਕਿਹੜੇ ਇਲਾਕੇ ਰਹਿਣਗੇ?
ਸੋ ਇਹ ਤਿੰਨ ਚਾਰ ਪਾਰਲੀਮੈਂਟ ਹੈਗੀਆਂ, ਉਹਦੇ ਚ ਰੋਪੜ ਵੀ ਹੈ, ਹੋਰ ਕਈ ਪਟਿਆਲਾ ਵੀ ਹੈ। ਸੋ ਇਹ ਇਦਾਂ ਇਹਨੂੰ ਵੰਡਿਆ ਹੋਇਆ ਹੈ। ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸਿੰਘ ਸੰਧੂ ਸਾਹਿਬ ਹੋਰਾਂ ਨੇ ਇਹਦੀ ਉਹ ਤਜਵੀਜ਼ ਬਣਾਈ ਹੈ ਕਿ ਅੱਜ ਕਿਹੜੇ ਕਿਹੜੇ ਬਲਾਕ ਹੈ, ਕੱਲ੍ਹ ਨੂੰ ਕਿਹੜੇ ਕਿਹੜੇ ਬਲਾਕ।
ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਿਆ, ਇੱਕ ਦੂਜੇ ਤੇ ਪਲਟਵਾਰ ਕਰ ਰਹੇ ਨੇ। ਨਵੀਂ ਕੋਰ ਕਮੇਟੀ ਵੀ ਜਿਹੜੀ ਆ ਬਣਾ ਦਿੱਤੀ ਗਈ ਹੈ, ਪਰ ਜਿਹੜੀ ਸੁਧਾਰ ਲਹਿਰ ਹੈ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹ ਕਹਿੰਦੇ ਪ੍ਰਾਈਵੇਟ ਲਿਮਟਿਡ ਕੋਰ ਕਮੇਟੀ ਜਿਹੜੀ ਆ।
ਦੇਖੋ, ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾਂ 'ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ, ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਆਉਣ ਵਾਲੇ ਸਮੇਂ 'ਚ। ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ, ਨਵਾਂ ਅਕਾਲੀ ਦਲ ਬਣੇਗਾ। ਉਹ ਕਈ ਵਾਰੀ ਸਹਿਜ ਸੁਭਾਅ ਮੂੰਹ ਚੋਂ ਗੱਲ ਨਿਕਲੀ, ਉਹ ਪੂਰੀ ਹੋ ਜਾਂਦੀ ਹੈ। ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ। ਅਕਾਲੀ ਦਲ ਸਾਰਾ ਖੇਰੂ ਖੇਰੂ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਪਦੇ ਕੁਰਸੀ ਦੇ ਮੋਹ ਪ੍ਰਤੀ। ਅਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ, ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ, ਬੜੀ ਵੱਡੀ ਵਿਰਾਸਤ ਸੀ। ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜਾ ਆਪਦਾ ਬਹਿਨੋਈ ਹੈ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ, ਮਿੰਨਤਾਂ ਕਰਕੇ, ਸਹੁੰਆਂ ਖਾਧੀਆਂ, ਮਾਫੀਆਂ ਮੰਗੀਆਂ, ਫੇਰ ਉਹਨਾਂ ਨੂੰ ਕੱਢ ਦਿੱਤਾ ਗਿਆ। ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ, ਮਲੂਕਾ ਸਾਹਿਬ ਫਾਰਗ ਹੋ ਗਏ ਨੇ, ਰੱਖੜਾ ਸਾਹਿਬ ਫਾਰਗ ਹੋ ਗਏ ਨੇ। ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ। ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ। ਹੁਣ ਕਿੰਨਾ ਦੇਰ ਇਹ ਸਰਵਾਈਵ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਇਕੱਲੇ ਹੀ ਪ੍ਰਧਾਨ ਨੇ, ਆਪਦੀ ਮਰਜ਼ੀ ਨਾਲ ਕੁਰਸੀ ਤੇ ਉਹਦੇ ਤੇ ਬੈਠੇ ਹੋਏ ਨੇ, ਹੋਰ ਕੋਈ ਬੰਦਾ ਤਾਂ ਮੇਰਾ ਖਿਆਲ ਰਿਹਾ ਨਹੀਂ। ਹੁਣ ਜਾਂ ਭੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ, ਉਹਨਾਂ ਦੇ ਵੀ ਆਪਦੀਆਂ ਨਿੱਜੀ ਚੀਜ਼ਾਂ ਹੈਗੀਆਂ, ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ। ਅਦਰਵਾਈਜ਼ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ, ਹਾਲਾਂਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਅੱਜ ਕੰਮ ਖੇਰੂ ਖੇਰੂ ਜਾਓ।
ਪਰ ਉਹ ਨਾਗਪੁਰ ਸੁਧਾਰ ਲਹਿਰ ਦੀ ਜਿਹੜੀ ਹੈ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹਨੂੰ ਨਾਗਪੁਰ ਅਕਾਲੀ ਦਲ ਕਹਿ ਰਹੇ ਆ।
ਕੀ ਇੱਕ ਮਿੰਟ
ਉਹਨਾਂ ਦਾ ਪਲਟਵਾਰ ਵੀ ਆਇਆ ਕਿ ਨਾਗਪੁਰ ਅਕਾਲੀ ਦਲ ਉਦੋਂ ਹੀ ਬਣ ਗਿਆ ਸੀ ਜਦੋਂ ਅਟਲ ਬਿਹਾਰੀ ਵਾਜਪਾਈ ਦੇ ਨਾਲ ਗੱਠਜੋੜ ਹੋਇਆ।
ਦੇਖੋ, ਨਾ ਕੋਰ ਐਵੇਂ ਫਾਲਤੂ ਦੀਆਂ ਗੱਲਾਂ। ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ, ਹੁਣ ਜਿਹੜੇ ਵਡਾਲਾ ਸਾਹਿਬ ਹੈ, ਇਸ ਦਾ ਚੰਗਾ ਰਿਪਿਊਟਡ ਵਿਅਕਤੀ ਸਨ ਕੁਲਦੀਪ ਸਿੰਘ ਵਡਾਲਾ।
ਇੱਧਰ ਆ ਜਾ।
ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਆ, ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੌਹੜਾ ਸਾਹਿਬ, ਫਿਰ ਤਲਵੰਡੀ ਸਾਹਿਬ, ਜਿਨ੍ਹਾਂ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ, ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ। ਮਾਝੇ 'ਚ ਮਜੀਠੀਆ ਸਾਹਿਬ ਆ ਗਏ, ਮਾਲਵੇ 'ਚੋਂ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ। ਹੁਣ ਤੁਸੀਂ ਦੱਸੋ ਯਾਰ, ਆਪਦੇ ਆਪ 'ਚ ਡੀਂਗਾਂ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ, 13 ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪਦੀ ਘਰ ਦੀ ਸਾਰਾ ਅਕਾਲੀ ਦਲ ਲਾ ਕੇ ਇੱਕ ਘਰ ਦੀ ਹੋਂਦ ਬਚਾ ਸਕੇ। ਸੋ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਇਤਰਾਜ਼ ਹੈਗਾ, ਲੋਕ ਨਹੀਂ ਮੰਨਣ ਲਈ ਤਿਆਰ। ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ, ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ, ਕਿਉਂਕਿ ਉਹ ਭੁੱਲਾਂ ਨਹੀਂ ਸਨ, ਉਹ ਗੁਨਾਹ ਹੈ ਬਹੁਤ ਵੱਡੇ ਵੱਡੇ। ਭੁੱਲ ਹੋ ਜਾਂਦੀ, ਉਹ ਬਹੁਤ ਵੱਡੇ ਬੱਜਰ ਗੁਨਾਹ ਹੋਏ ਨੇ।
ਵੜਿੰਗ ਸਾਹਿਬ, ਇੱਕ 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 ਮਿੰਟ ਯਾਰ, ਇੱਕ ਮਿੰਟ।
ਪਰ ਜਿਹੜੀ ਪੋਲਰਾਈਜ਼ ਹੋਈ ਹੈ, ਪੋਲਰਾਈਜੇਸ਼ਨ ਆਫ
ਵੜਿੰਗ ਸਾਹਿਬ, ਸਭ ਤੋਂ ਵੱਡੀ ਗੱਲ ਇਹ ਵੀ ਇੱਕ ਵੱਖਰਾ ਸਵਾਲ ਹੈ ਤੋਂ ਪੰਜਾਬ ਸਰਕਾਰ ਨੂੰ ਲੈ ਕੇ, ਸਰਕਾਰ ਬਚਦੀ ਕਿਉਂ ਆ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ? ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾ ਰਹੀਆਂ? ਕਿ ਉਹਨੂੰ ਡਰ ਹੈਗਾ?
ਸਰਕਾਰ ਜੇ ਪੰਚਾਇਤੀ ਚੋਣਾਂ ਕਰਾ ਦਿੰਦੀ ਤਾਂ ਹੁਣ ਨੂੰ ਜਲੂਸ ਨਿਕਲ ਜਾਂਦਾ। ਉਹਨਾਂ ਦੇ ਮਨ 'ਚ ਇਹ ਹੈ ਕਿ ਸਰਪੰਚਾਂ ਦੇ ਜਿਹੜੇ ਪੰਜ ਪੰਜ ਉਮੀਦਵਾਰ ਨੇ, ਲੜਨ ਲਈ ਲੋਕ ਤਿਆਰ ਨੇ, ਸਾਡੇ ਸਰਪੰਚ ਜਿੱਤਣਗੇ ਨਹੀਂ। ਔਰ ਜਿਨ੍ਹਾਂ ਨੂੰ ਹਰੇਕ ਨੂੰ ਇਹਨਾਂ ਦੇ ਮੰਤਰੀ ਐਮਐਲਏ ਸਾਹਿਬਾਨ ਉਹ ਲੱਕੜ ਦਾ ਮੁੰਡਾ ਦੇਈ ਫਿਰਦੇ ਆ ਕਿ ਬਈ ਤੈਨੂੰ ਸਰਪੰਚ ਬਣਾਉਣਾ, ਤੈਨੂੰ ਸਰਪੰਚ ਬਣਾਉਣਾ। ਉਹ ਬਿੱਲੀ ਜਿਹੜੀ ਹੈ ਉਹ ਥੈਲੇ ਚੋਂ ਬਾਹਰ ਆ ਜਾਣੀ ਸੀ ਕੌਂਸਲਰ। ਔਰ ਇਹਨਾਂ ਨੂੰ ਨੁਕਸਾਨ ਕਿੰਨਾ ਹੈ? ਇੱਕ ਇੱਕ ਸਾਲ ਸਾਡੀਆਂ ਪੰਚਾਇਤਾਂ ਦੇ ਕੋਈ ਕੰਮ ਨਹੀਂ ਹੋ ਰਿਹਾ, ਪ੍ਰਬੰਧਕ ਲੱਗੇ ਹੋਏ ਨੇ, ਸਾਡਾ ਪੈਸਾ ਖਰਾਬ ਹੋ ਰਿਹਾ। ਅਗਲੀ ਜਿਹੜੀ ਚੋਣ ਆ ਉਹ ਡਿਲੇ ਹੋ ਜਾਏਗੀ। ਕਾਰਪੋਰੇਸ਼ਨ ਦੇ ਅੱਜ ਸ਼ਹਿਰਾਂ ਦੇ ਵਿੱਚ ਬਾਰਿਸ਼ ਦਾ ਪਾਣੀ ਹੈ, ਲਾਈਟਾਂ ਖਰਾਬ ਹੈ, ਪਾਰਕਾਂ ਦੀ ਦੁਰਦਸ਼ਾ ਹੈ, ਬੁਰੇ ਹਾਲਤ ਹੈ। ਉੱਥੇ ਕਾਰਪੋਰੇਟਰਸ ਨਹੀਂ ਹੈ ਕਿਉਂਕਿ ਚੋਣਾਂ ਨਹੀਂ ਕਰਾ ਰਹੇ, ਡੇਢ ਡੇਢ ਸਾਲ ਹੋ ਗਿਆ ਉਹ ਡਿਲੇ ਕਰਤੀਆਂ ਚੋਣਾਂ। ਇਹ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਇਹ ਬੜਾ ਵੱਡਾ ਅਨਿਆਏ ਤੇ ਧੱਕਾ ਹੈ। ਔਰ ਪਤਾ ਨਹੀਂ ਕਿਉਂ ਚੁੱਪ ਕਰਕੇ ਜਿਹੜੀ ਹਾਈ ਕੋਰਟ ਵੀ ਇਹਦੇ ਚ ਪਟੀਸ਼ਨਸ ਵੀ ਪਾਈਆਂ ਔਰ ਅਸੀਂ ਵੀ ਇੱਕ ਅੱਧੇ ਦਿਨ ਚ ਆਪਦੀ ਪਟੀਸ਼ਨ ਦਾਖਲ ਕਰਾਂਗੇ, ਚੁੱਪ ਕਰਕੇ ਬੈਠੇ ਹੈ। ਮੈਨੂੰ ਲੱਗਦਾ ਕਿ ਨਿਆਂਪਾਲਿਕਾ ਨੂੰ ਵੀ ਇਹਦੇ ਉੱਤੇ ਕੋਗਨੀਜੈਂਸ ਲੈ ਕੇ ਫੈਸਲਾ ਲੈਣਾ ਚਾਹੀਦਾ ਹੈ ਔਰ ਸਾਡੀਆਂ ਜਲਦ ਤੋਂ ਜਲਦ ਕਾਰਪੋਰੇਸ਼ਨ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਰਪੰਚਾਂ ਦੀਆਂ ਚੋਣਾਂ ਹੋਣੀ ਚਾਹੀਦੀਆਂ ਜਿਹੜੀਆਂ 2-2 ਸਾਲਾਂ ਤੋਂ ਪੈਂਡਿੰਗ।
ਵੜਿੰਗ ਸਾਹਿਬ, ਸਪੋਰਟਸ ਨੂੰ ਲੈ ਕੇ ਇੱਕ ਸਵਾਲ ਹੈ। ਓਲੰਪਿਕਸ 'ਚ ਕਿਹਾ ਜਾ ਰਿਹਾ, ਅਰਜੁਨ ਬਬੂਤਾ ਜਿਹੜੇ ਗਏ ਸੀ, ਸ਼ੂਟਰ ਸੀਗੇ, ਚੌਥੇ ਨੰਬਰ ਤੇ ਆਏ। ਉਹਨਾਂ ਨੇ ਸਵਾਲ ਚੁੱਕੇ ਨੇ ਬਹੁਤ ਸਾਰੇ ਪੰਜਾਬ ਸਰਕਾਰ ਤੇ ਕਿ ਕੋਈ ਮਦਦ ਨਹੀਂ ਮਿਲੀ ਗਈ, ਕੋਈ ਸਪੋਰਟ ਨਹੀਂ ਮਿਲਿਆ ਗਿਆ। ਜੇ ਕੋਈ ਲੈਟਰ ਲਿਖੀਏ ਤਾਂ ਲੈਟਰ ਦਾ ਕੋਈ ਜਵਾਬ ਨਹੀਂ ਆਉਂਦਾ ਨੌਕਰੀ ਦੇ ਲਈ।
ਹੁਣ ਤੁਸੀਂ ਆਪ ਹੀ ਸਮਝ ਲਓ, ਇਹ ਉਹ ਲੋਕ ਹੈ ਜਿਹੜੇ ਕਹਿੰਦੇ ਸੀ ਅਸੀਂ ਸਪੋਰਟਸ ਨੂੰ ਬੜਾਵਾ ਦੇਵਾਂਗੇ, ਅਸੀਂ ਮੈਡਲ ਦੇਵਾਂਗੇ, ਨੌਕਰੀਆਂ ਦੇਵਾਂਗੇ। ਕਈ ਵਾਰੀ ਮਾਨ ਸਾਹਿਬ ਨੇ ਆਪਦੇ ਨਾਲ ਸਪੋਰਟਸਮੈਨਸ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਨੌਕਰੀ ਦੇਵਾਂਗੇ। ਨੌਕਰੀਆਂ ਦੇ ਤਾਂ ਪੈਸੇ ਲੱਗਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ। ਅੱਜ ਉਹੀ ਸਪੋਰਟਸ ਵਾਲੇ ਜਿਹੜੇ ਲੋਕ ਨੇ, ਮੈਂ ਤਾਂ ਨਹੀਂ ਸਵਾਲ ਚੁੱਕੇ। ਇਹਦਾ ਮਤਲਬ ਉਹਨਾਂ ਦੀ ਪੀੜਾ ਹੈ, ਉਹਨਾਂ ਦੀ ਤਕਲੀਫ ਹੈ। पंजाब में स्पोर्ट्स के लिए कोई, मेरे को लगता, सुविधा नहीं है उन लोगों के लिए जो लोग देश के लिए मेडल लाते हैं, प्रदेश के लिए मेडल लाते हैं, जो प्रदेश का नाम रोशन करते हैं। मेरे को लगता पहले अगर आप सोचिए, जो पंजाब के लिए खेलने गया व्यक्ति, अगर उसकी आवाज नहीं सुनी जा रही, उसकी लेटर का जवाब नहीं दिया जा रहा, उसको कोई बता नहीं रहा, उसकी सहायता नहीं हो रही, तो आम जनता, जो गांव में बैठा व्यक्ति, किसी वार्ड में बैठा व्यक्ति, उसकी कौन पीड़ा सुन रहा होगा? कोई नहीं।
सर, ऐसी
कल भारतीय हॉकी टीम ने जीत दर्ज करी सर, उसको लेके क्या कहेंगे? उसमें पंजाब के बहुत खिलाड़ी।
हाँ, तो 100% हॉकी मीन्स पंजाब। पंजाब का मैं बधाई देना चाहता हूं पूरे देश के लोगों को। हमारी हॉकी टीम ने कमाल कर दी है। सेमीफाइनल में नहीं, ये सेमीफाइनल तो एक भगवान की कृपा हुई, उनकी मेहनत रंग लाई, लेकिन हम फाइनल में जाएंगे और ये कप जो है, ये हम पंजाब के लोग और हॉकी टीम इस देश की वो जीत के लाएगी। हमें इस बात का पूर्ण गर्व है हमारे खिलाड़ी।
वड़िंग साहब, सुप्रीम कोर्ट ने SC ST reservation में एक क्रीम स्लैब लाने की बात की है कि जो लोग समर्थ हैं उन्हें उसमें से निकाला जाए, उस पर आप क्या कहेंगे?
देखो भाई, ये बहुत पुरानी डिमांड है। टू बी वेरी ऑनेस्ट, ये जो गरीब लोगों के लिए उनका जीवन ऊंचा उठाने के लिए ये रिजर्वेशन रखी गई थी, क्योंकि उनको बराबरता आए। बहुत से लोग संपन्न थे, ST, ST, schedule tribe, schedule caste, इन लोगों का OBC या जो भी रिजर्वेशन कैटेगरीज में है। हाँ, ये बात भी कहीं ना कहीं है, जो सक्षम हैं, जो अब जिनके लोग IAS हो गए हैं पुराने और जिनके पास बड़े लोग हैं, अब उसको उस कैटेगरी में फॉल करने वक्त कभी कभी मन में आता है कि वो एक गरीब का अधिकार, मेरे को लगता उनको नहीं लेना चाहिए, लेकिन गरीबों को, जो वास्तव में गरीब लोग हैं, जो पछड़े हुए हैं, उनके लिए तो रिजर्वेशन रहना चाहिए।
किसी किसी भी
और जो कोई बड़ा व्यक्ति, जो संपन्न व्यक्ति उसका कोई फायदा ले रहा है, मेरे को लगता है उसको नहीं लेना चाहिए और आम लोग तो मिलना चाहिए।
सर, आप जो कह रहे हैं कि गरीब जो है, चाहे वो किसी भी जाति का हो, उसको भी इसमें शामिल किया जाना चाहिए।
तो 100% गरीब तो गरीब ही है, जाति, हाँ, इसमें मेरे कहने का मतलब गरीबों की रिजर्वेशन जो ऑलरेडी चल रही है उसको बिल्कुल हिलाना नहीं चाहिए, वो उनको मिलती रहनी चाहिए। मैं साथ में ये कहता हूं कि जो सक्षम लोग हैं, सक्षम लोग हैं जो उसमें उसका फायदा लेते हैं, उनको वो फायदा नहीं लेना चाहिए। उसकी जगह पर अन्य गरीब जो व्यक्ति है, जो उसमें फॉल करता है, उसको उसका फायदा होना चाहिए। हाँ, एक बात और कहना चाहूँगा, कुछ लोग बेचारे कुछ ना कुछ प्रावधान जो जनरल गरीब भी हैं, हाँ, उनके लिए भी आने वाले समय में सरकारें ज़रूर सोच विचार करें।
ਜਨਰਲ ਕੈਟਾਗਰੀ।
कुछ लोग जनरल हैं लेकिन बिलो पावर्टी लाइन है, बड़ा बुरा हाल है उनका।
ਵੜਿੰਗ ਸਾਹਿਬ, ਆਖਰੀ ਸਵਾਲ ਸਰ।